ਸੁਣ ਐ ਸਰਾਂ ਗੁਣਾ ਕੇ ਗਾਹ। ਆਪਾਂ ਕਿੱਦਾਂ ਪੜ੍ਹਦੇ ਹਾਂ? ਸੁਣਿਆ ਸਰਾਂ ਗੁਣਾ ਕੇ ਗਾਹ, ਸੁਣਿਆ ਸ਼ੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੇ ਅਸਗਾਹ, ਨਾਨਕ ਭਗਤਾ ਸਦਾ ਵਿਗਾਹ, ਸੁਣਿਆ ਦੁੱਖ ਪਾਪ ਕਾ ਨਾਸ। ਗੁਰੂ ਰੂਪ ਪਿਆਰੀ ਸਾਧ, ਸੁਣਿਆ ਤਾਂ ਲਿਖਿਆ ਹੀ ਨਹੀਂ ਉੱਥੇ, ਸੁਣਿਆ ਤਾਂ ਲਿਖਿਆ ਹੀ ਨਹੀਂ ਉੱਥੇ। ਤੁਸੀਂ ਸੁਣਿਆ ਅੱਖਰ ਪੜ੍ਹ ਲਿਆ, ਉੱਥੇ ਕੀ ਲਿਖਿਆ? ਸੁਣ ਐ, ਸੱਸੇ ਨੂੰ ਔਂਕੜ ਆ, ਨਾਨੇ ਨੂੰ ਸਿਹਾਰੀ ਹੈ ਤੇ ਐੜੇ ਤੇ ਦੋ ਲਾਵਾਂ ਆ। ਸੁਣ ਐ ਆ, ਐ ਕਦੋਂ ਲਾਇਆ? ਪਦ ਛੇਦ ਨਹੀਂ ਹੋਇਆ, ਪਦ ਛੇਦ ਨਹੀਂ ਹੋਇਆ। ਅਸੀਂ ਸੁਣਿਆ ਇਕੱਠਾ ਪੜ੍ਹ ਕੇ, ਉਹ 'ਚ ਲਿਖਿਆ ਸੁਣ ਐ। ਕਿਹਨੇ ਕਿਹਾ? ਗੁਰੂ ਸਾਹਿਬ, ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿਣ ਲੱਗੇ। ਕੀ ਕਹਿਣ ਲੱਗੇ? ਕਹਿੰਦੇ ਉਰਾਂ ਆ ਬਾਈ। ਅਸੀਂ ਆ ਕੇ ਬਹਿ ਗਏ ਚਰਨਾਂ 'ਚ ਗੁਰੂ ਸਾਹਿਬਾਂ ਦੇ। ਜਦੋਂ ਗੁਰੂ ਸਾਹਿਬਾਂ ਦੇ ਚਰਨਾਂ 'ਚ ਬਹਿ ਗਏ ਤੇ ਗੁਰੂ ਸਾਹਿਬਾਂ ਨੂੰ ਪੁੱਛਿਆ ਕਿ ਪਾਤਸ਼ਾਹ, ਮੇਰੇ ਮਨ ਦੀ ਮੈਲ ਲੱਥਦੀ ਨਹੀਂ ਪਈ, ਮੇਰੀ ਪਰਮਾਤਮਾ ਨਾਲ ਜਾਣ ਪਛਾਣ ਨਹੀਂ ਹੋਣ ਡਈ, ਦੱਸੋ ਕੁਛ। ਤੇ ਧੰਨ ਗੁਰੂ ਗ੍ਰੰਥ ਸਾਹਿਬ ਕੀ ਕਹਿਣ ਲੱਗੇ? ਕਹਿੰਦੇ ਉਰਾਂ ਸੁਣ ਇਹ। ਕਹਿੰਦੇ ਇਹ ਜਿਹੜਾ ਸ਼ਬਦ ਮੇਰੇ ਕੋਲ ਪਿਆ ਨਾ, ਇਹਨੂੰ ਆਪਣੇ ਅੰਦਰ ਰੱਖ ਕੇ ਸੁਣ ਇੱਕ ਵਾਰੀ। ਜਦੋਂ ਸੁਣ ਲਏਗਾ, ਸੁਣ ਇਹ ਸ਼ਬਦ ਸੁਣ ਤੇ ਕੀ ਹੋਊ? ਸਰਾਂ ਗੁਣਾ ਕੇ ਗਾਹ। ਧਿਆਨ ਦਿਓ, ਸਰਾਂ ਸਰੋਵਰ, ਗੁਣ ਗੁਣਾਂ ਦਾ, ਤੇ ਗਾਹ ਕਿਹਨੂੰ ਕਹਿੰਦੇ ਆ? ਕਿਸੇ ਦੇ ਪਿੰਡ ਗਏ, ਬਹਿ ਗਏ ਜਾ ਕੇ, ਉਹਨੂੰ ਪੁੱਛਿਆ, ਯਾਰ ਗੱਲ ਸੁਣ, ਤੁਹਾਡੇ ਪਿੰਡੋਂ ਨੱਥਾ ਸਿੰਘ? ਕਹਿੰਦਾ ਨਹੀਂ ਖਾਲਸਾ ਜੀ, ਮੈਨੂੰ ਨਹੀਂ ਪਤਾ, ਤੇ ਮੈਂ ਤਾਂ ਨਵਾਂ ਨਵਾਂ ਆਇਆ ਪਿੰਡ ਦੇ ਅੰਦਰ, ਮੈਨੂੰ ਪਤਾ ਨਹੀਂ, ਪਰ ਮੈਂ ਤੁਹਾਨੂੰ ਇੱਕ ਬੰਦਾ ਮਿਲਾ ਦਿੰਦਾ। ਕਿਹੜਾ? ਕਹਿੰਦਾ ਉਹਨੇ ਸਾਰਾ ਪਿੰਡ ਗਾਹਿਆ। ਆਹਾ ਹਾ ਹਾ, ਗਾਹਿਆ। ਗਾਹਿਆ ਦਾ ਮਤਲਬ ਕੀ ਹੈ? ਸਾਰੇ ਪਿੰਡ ਦੀ ਵਾਕਫੀਅਤ ਹੈ, ਉਹ ਸਾਰਿਆਂ ਨੂੰ ਜਾਣਦਾ ਹੈ, ਉਹਨੂੰ ਗਾਹ ਕਹਿੰਦੇ ਨੇ, ਵਾਕਫੀਅਤ ਨੂੰ ਕਹਿੰਦੇ ਨੇ। ਲਿਆਇਆ ਫੜ ਕੇ, ਕਹਿੰਦਾ ਯਾਰ ਖਾਲਸਾ ਜੀ ਪੁੱਛਦੇ ਪਏ, ਉਹ ਸਿੰਘਾ ਨੱਥ ਦਾ ਘਰ। ਉਹ ਕਿਹੜਾ ਨੱਥਾ? ਨੱਥੇ ਦੋ ਸਾਡੇ ਪਿੰਡ। ਆਹਾ ਹਾ ਹਾ, ਦੇਖੋ ਕਿੰਨੀ ਪਛਾਣ ਹੈ। ਉਹ ਇਦਾਂ ਦਾ, ਉਹ ਫਲਾਣੇ ਮਹੱਲੇ 'ਚ ਜੇ। ਉਹਨੇ ਪਿੰਡ ਗਾਹਿਆ ਹੈ। ਉਹਨੂੰ ਕਿਸੇ ਨੇ ਪੁੱਛਿਆ, ਤੁਹਾਨੂੰ ਕਿੱਦਾਂ ਪਤਾ? ਉਹ ਕਹਿੰਦਾ ਅਸੀਂ ਪੂਰਾ ਪਿੰਡ ਗਾਹਿਆ ਹੈ। ਇਹਦਾ ਮਤਲਬ ਗਾਹ ਦਾ ਭਾਵ ਵਾਕਫੀਅਤ, ਜਾਣਕਾਰੀ। ਤੇ ਗੁਰੂ ਜੀ ਕਹਿਣ ਲੱਗੇ ਸੁਣ ਇਹ, ਕਹਿੰਦੇ ਇਹ ਸ਼ਬਦ ਆਪਣੇ ਅੰਦਰ ਰੱਖ ਕੇ ਮਨਾ ਸੁਣ ਕੇ ਵੇਖ, ਸਰਾਂ ਗੁਣਾ ਕੇ ਗਾਹ। ਕਹਿੰਦੇ ਉਹ ਜਿਹੜਾ ਸਰੋਵਰ ਹੈ ਨਾ ਗੁਣਾਂ ਦਾ ਪਰਮਾਤਮਾ, ਤੇਰੀ ਉਹਦੇ ਨਾਲ ਵਾਕਫੀਅਤ ਹੋ ਜਾਏਗੀ, ਜਾਣ ਪਹਿਚਾਣ ਹੋ ਜਾਏਗੀ।